ਗੱਲ ਕਰਨੀ ਆ, ਜੋ ਪਿਛਲੇ ਹਫਤੇ ਆਪਾਂ ਗੱਲ ਕੀਤੀ ਸੀ ਵੀ ਭਾਈ ਹੁਣ deep sidhu ਦਾ ਜਿਹੜਾ ਕੇਸ ਸੀਗਾ ਉਹਦੇ ਉੱਤੇ ਹੀ ਗੱਲਬਾਤ ਕਰਨੀ ਆ। ਆਪਣਾ ਪਹਿਲਾ ਨੰਬਰ ਜਿਹੜਾ ਆਪਣਾ ਬੰਦੇ ਨਾਲ ਆਪਾਂ ਸਵਾਲ ਪੁੱਛਣੇ ਨੇ, ਉਹ ਹੈਗਾ ਆਪਣੇ Bhagat Singh doabi। ਇਹਦਾ ਨਾਂ ਤਾਂ ਰੱਖਿਆ ਘਰਦਿਆਂ ਨੇ Bhagat Singh doabi। ਵਧੀਆ ਬੰਦੇ ਦੀ ਪਰਸਨੈਲਿਟੀ ਆ, ਦਾੜਾ ਸਾਬਤ ਰੱਖਿਆ ਹੋਇਆ, ਸਿਰ ਤੇ ਪੱਗ ਬੰਨ੍ਹਦਾ, ਪਰ ਜੋ ਲੱਛਣ ਨੇ ਹਨਾ, ਜੋ ਲੱਛਣ ਨੇ ਉਹ ਹੈ ਹੀ ਨਹੀਂ। ਜਿਵੇਂ ਕਹਿ ਦਿੰਦੇ ਆ ਆਪਾਂ ਮਤਲਬ ਜਾਣੀ ਕਿ ਵੀ ਸਿੱਖੀ ਵਾਲੇ। ਉਹ ਕਿਉਂ ਮੈਂ ਗੱਲ ਕਹੀ ਆ, ਕਿਉਂਕਿ ਇਹ ਜਿਹੜੇ ਬੰਦੇ ਨੇ ਹਨਾ, ਇਹ ਜਿਹੜੇ ਬੰਦੇ ਨੇ ਇਹਨਾਂ ਨੇ ਪਹਿਲਾਂ ਪਹਿਲਾਂ ਬੜਾ ਇਹਨਾਂ ਨੇ ਧੂੜ ਪੱਟੀ ਆ, ਬੜਾ ਕੁਛ ਇਹਨਾਂ ਨੇ ਲੋਕਾਂ ਨੂੰ ਸੁਣਾਇਆ ਕਿ ਮੀਡੀਆ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਬਾਰੇ ਵੀ ਬੋਲਿਆ ਕਿ ਇਹ ਇਹ ਕਿੱਥੋਂ ਆ ਗਿਆ, deep sidhu ਦਾ ਕੇਸ ਕਿੱਧਰੋਂ ਚਲੇ ਗਿਆ, ਕੌਣ ਜ਼ਿੰਮੇਵਾਰ ਆ, ਕੌਣ ਨਹੀਂ ਜ਼ਿੰਮੇਵਾਰ। ਇਹ ਕੁਛ ਕੁ ਮਹੀਨਿਆਂ ਤੋਂ ਬੰਦਾ ਜਿਹਨੂੰ ਕਹਿੰਦੇ ਨੇ ਪੰਜਾਬੀ ਦੇ ਵਿੱਚ ਵੀ ਚੱਡਿਆਂ ਦੇ ਵਿੱਚ ਪੂੰਛ ਲੈ ਕੇ ਬੰਦਾ ਬਹਿ ਗਿਆ। ਇਹਦਾ ਕਾਰਨ ਕੀ ਹੋਇਆ? ਕਿਸੇ ਏਜੰਸੀ ਤੋਂ ਡਰ ਗਿਆ ਜਾਂ ਕਿਸੇ ਨੇ ਡਰਾ ਲਿਆ ਜਾਂ ਕਿਸੇ ਨੇ ਇਹਨੂੰ ਕੁਛ ਕਹਿਤਾ, ਇਹਦਾ ਕੋਈ ਆਪਾਂ ਨੂੰ ਹਾਲੇ ਤੱਕ ਕੋਈ ਪਤਾ ਨਹੀਂ। ਇਹ ਬੰਦੇ ਨੂੰ ਫੋਨ ਕਰਨ ਦੀ ਵੀ ਟਰਾਈਆਂ ਹੋਈਆਂ ਨੇ, ਇਹ ਬੰਦੇ ਨੇ ਸਾਨੂੰ ਫੋਨ ਤੇ ਜਵਾਬ ਤੱਕ ਨਹੀਂ ਦਿੱਤੇ ਹੈਗੇ। ਹੁਣ ਇਹ ਸਵਾਲ ਕਿਉਂ ਆ ਕੇ ਠਾਲੇ ਗਏ ਨੇ ਸੋਸ਼ਲ ਮੀਡੀਆ ਦੇ ਉੱਤੇ? ਕਿਉਂਕਿ ਇੱਕ ਇਹ ਬੰਦਾ ਤੇ ਇੱਕ ਨਾਲ ਦਾ ਇੱਕ ਹੋਰ ਆ ਜੋਟੀਦਾਰ, ਉਹਦਾ ਆਪਾਂ ਨੰਬਰ ਲੈ ਕੇ ਆਵਾਂਗੇ ਬਾਅਦ ਚੋਂ। ਪਹਿਲਾ ਸਵਾਲ ਮੇਰਾ doabi ਨੂੰ ਇਹ ਆ ਵੀ ਜਿਹੜਾ ਅੱਜ ਤੋਂ ਛੇ ਮਹੀਨੇ ਪਹਿਲਾਂ, ਸਾਲ ਪਹਿਲਾਂ ਜਿਹੜਾ ਟੱਪਦਾ ਸੀਗਾ ਪੂਰਾ ਸੋਸ਼ਲ ਮੀਡੀਆ ਤੇ ਆ ਕੇ ਦਿਖਾਉਂਦਾ ਸੀਗਾ, ਕਈ ਜਗ੍ਹਾ ਤੇ ਆ ਕੇ ਰਿਕਾਰਡਿੰਗਾਂ ਵੀ ਇਹਨੇ ਆਪਣੇ ਸੁਣਾਈਆਂ ਨੇ ਅੰਮ੍ਰਿਤਪਾਲ ਦੀਆਂ, ਵੀ ਅੰਮ੍ਰਿਤਪਾਲ ਮੈਨੂੰ ਆਹ ਕੁਛ ਕਹਿ ਰਿਹਾ, ਅੰਮ੍ਰਿਤਪਾਲ ਨੇ ਮੈਨੂੰ ਗਾਲਾਂ ਕਢਾਤੀਆਂ, ਉਹਦੇ ਚਮਚੇ ਨੇ ਮੈਨੂੰ ਆਹ ਕੁਛ ਕਹਿਤਾ, ਆਹ ਕੁਛ ਕਰ ਲਿਆ ਸਾਡੇ ਨਾਲ ਇਹਨਾਂ ਨੇ। ਉਹ ਜਿਹੜੀਆਂ ਚੀਜ਼ਾਂ ਨੇ ਜਾਂ deep sidhu ਦਾ ਜਿਹੜਾ ਕੇਸ ਆ, ਇਹ doabi ਉੱਥੇ ਰਿਹਾ punjab ਦੇ ਵਿੱਚ deep sidhu ਨਾਲ ਅਟੈਚ, ਇਹ ਸਾਰੀਆਂ ਚੀਜ਼ਾਂ ਆ ਕੇ ਸੰਗਤਾਂ ਮੂਹਰੇ ਰੱਖ ਦੇਵੇ, ਰੱਖ ਦੇਵੇ, ਆ ਕੇ ਗੱਲ ਕਰ ਦੇਵੇ ਕਲੀਅਰ। ਪਹਿਲੀ ਗੱਲ ਤਾਂ ਸੰਗਤਾਂ ਦੇ ਵਿੱਚ ਇਹ। ਦੂਜੀ ਗੱਲ, ਹੁਣ ਤੱਕ ਜਿੰਨੇ ਵੀ ਇਹ ਬੰਦੇ ਨੇ ਨਾ, ਜਿੰਨੇ ਵੀ ਇਹ ਬੰਦੇ ਨੇ, ਚਾਹੇ doabi ਹੋਇਆ ਚਾਹੇ ਤਲਵਾੜਾ ਹੋਇਆ, ਇਹ ਜਿਹੜੇ ਦੋ ਬੰਦੇ ਨਾ ਮੇਨ ਨਾ, ਤਲਵਾੜ ਦਾ ਮੈਂ ਨਾਂ ਕਿਉਂ ਲਿੱਤਾ ਨਾਲ, ਇਹ ਬੰਦੇ ਪਿੱਠ ਦਿਖਾ ਕੇ ਭੱਜੇ ਹੋਏ ਬੰਦੇ ਨੇ, ਇਹ ਤਾਂ ਪਿੱਠ ਦਿਖਾ ਕੇ ਭੱਜੇ ਨੇ। ਹੁਣ ਤਲਵਾੜ ਦਾ ਬਿਆਨ ਚੱਕ ਲਓ ਲਾਸਟ ਵਾਲਾ ਜਿਹੜਾ ਮੈਂ ਸਿਮਰਨਜੀਤ ਮਾਨ ਤੋਂ ਦਿੱਤਾ, ਜਿਹਦੇ ਵਿੱਚ ਉਹ ਕਹਿ ਰਿਹਾ ਵੀ ਭਾਈ ਅਸੀਂ ਸਿਮਰਨਜੀਤ ਮਾਨ ਦੀ ਅਸੀਂ ਪੂਰੀ ਫੁੱਲ ਸਪੋਰਟ ਕਰਨੀ ਆ। ਜੇ ਉਹ ਬੰਦਾ ਸਿਮਰਨਜੀਤ ਮਾਨ ਦੀ ਸਪੋਰਟ ਕਰਦਾ ਤਾਂ ਤੁਸੀਂ ਇੱਕ ਗੱਲ ਦਾ ਜਵਾਬ ਦੇ ਦੇਵੇ ਮੈਨੂੰ ਤਲਵਾੜਾ, ਵੀ ਜਿਹੜਾ ਸਿਮਰਨਜੀਤ ਮਾਨ ਆ, ਉਹਨੇ ਸਿਮਰਨਜੀਤ ਮਾਨ ਨੇ ਆਪਣੇ ਮੀਡੀਆ ਦੇ ਵਿੱਚ ਬੈਠ ਕੇ ਮੂਹਰੇ ਬਿਆਨ ਦਿੱਤਾ ਵੀ ਨਾ ਤਾਂ deep sidhu ਦੀ ਵਜ੍ਹਾ ਨਾਲ ਮੈਨੂੰ ਵੋਟਾਂ ਪਈਆਂ ਨੇ, ਨਾ ਪਈਆਂ ਸਿੱਧੂ ਮੂਸੇਵਾਲੇ ਦੀ ਵੋਟਾਂ ਵਜ੍ਹਾ ਨਾਲ। ਹੁਣ ਤਲਵਾੜਾ ਕੌਣ ਆ? ਤਲਵਾੜੇ ਪ੍ਰਜਾਤੀ ਨੂੰ ਲਿਆਉਣੇ ਵਾਲਾ, ਉਹਨੂੰ ਲੋਕਾਂ ਮੂਹਰੇ ਇੰਟਰੋਡਕਸ਼ਨ ਕਰਾਉਣੇ ਵਾਲਾ ਬੰਦਾ ਹੈਗਾ deep sidhu. ਉਸ ਤੋਂ ਬਾਅਦ ਦੀਪ ਆਪਣਾ ਜੋ ਸਿਮਰਨਜੀਤ ਮਾਨ ਆ, ਉਹਨੇ ਚੱਕ ਕੇ ਜਿਹੜੀ ਟਿਕਟ ਫੜਾਈ ਆ ਬਠਿੰਡੇ ਤੋਂ, ਉਹ ਬਿਠਾਈ ਫੜਾਈ ਆ ਆਪਣੇ ਆਪਣੇ ਲੱਖੇ ਸਿਧਾਣੇ ਨੂੰ। ਇਹ ਆਪਾਂ ਸਾਰਿਆਂ ਨੇ ਦੇਖ ਲਿਆ। lakha sidhana ਕੌਣ ਆ ਜਿਹਦੀ deep sidhu ਨਾਲ ਸਾਰੀ ਉਮਰ ਬਣੀ ਨਹੀਂ ਹੈਗੀ। ਹੁਣ ਮੈਨੂੰ ਜਾਂ ਤਾਂ ਤਲਵਾੜਾ ਜਵਾਬ ਦੇ ਦੇਵੇ ਇਹ ਗੱਲ ਦਾ ਵੀ ਭਾਈ ਹੁਣ ਤੱਕ ਜਿਹੜਾ ਇਹਨਾਂ ਨੇ ਉਹਦੀ ਸਿਮਰਨਜੀਤ ਮਾਨ ਦੀ ਸਪੋਰਟ ਕੀਤੀ ਆ, ਜਾਂ ਮੰਨ ਲਓ ਵੀ ਹੁਣ ਇਹ ਲਾਸਟ ਬਿਆਨ ਦਿੱਤੇ ਨੇ ਵੀ ਅਸੀਂ ਤਨ ਮਨ ਔਰ ਧਨ ਨਾਲ ਦੀ ਪੂਰੀ ਫੁੱਲ ਸਪੋਰਟ ਕਰਾਂਗੇ, ਜਾਂ ਤਾਂ ਗੱਲ ਦਾ ਜਵਾਬ ਦੇ ਦੇਵੇ ਜਾਂ ਤਾਂ ਆਪਣੇ ਆਪ ਨੂੰ ਇੱਕ ਪਾਸੇ ਕਰ ਲਵੇ ਵੀ ਭਾਈ ਅਸੀਂ deep sidhu ਨੂੰ ਨਹੀਂ ਮੰਨਦੇ। ਜੇ deep sidhu ਨੂੰ ਇਹ ਮੰਨਦੇ ਨੇ ਤਾਂ ਫਿਰ ਸਾਨੂੰ ਜਵਾਬ ਦੇਵੇ ਵੀ ਇਹ ਸਿਮਰਨਜੀਤ ਮਾਨ ਦੀ ਤੇ ਲੱਖੇ ਸਿਧਾਣੇ ਦੀ ਸਪੋਰਟ ਦੇ ਵਿੱਚ ਕਿਉਂ ਆ ਰਹੇ ਨੇ। ਲੱਖੇ ਸਿਧਾਣੇ ਦੀ ਸਪੋਰਟ ਦਾ ਮਤਲਬ ਪਤਾ ਕੀ ਬਣਦਾ? ਡਾਇਰੈਕਟਲੀ ਸਪੋਰਟ ਨਹੀਂ ਕਹਿ ਰਿਹਾ, ਸਿਮਰਨਜੀਤ ਮਾਨ ਦੇ ਥਰੂ, ਕਿਉਂਕਿ ਜਿਹੜਾ lakha sidhana ਉਹ ਸਿਮਰਨਜੀਤ ਮਾਨ ਦਾ ਬੰਦਾ ਤੇ ਸਿਮਰਨਜੀਤ ਮਾਨ ਉਹਨਾਂ ਦੀ ਕਰ ਰਿਹਾ ਸਪੋਰਟ। ਆ ਜਿਹੜਾ ਉਹ ਆਪਣੇ ਤਲਵਾੜਾ ਇਹ ਜਾ ਕੇ ਸਿਮਰਨਜੀਤ ਮਾਨ ਦੀ ਸਪੋਰਟ ਕਰ ਰਿਹਾ। ਇਹ ਗੱਲਾਂ ਦੇ ਦੇਣ ਜਵਾਬ ਇਹ। ਫੇਰ ਅੱਜ doabi ਤੇ ਜਿਵੇਂ ਮੈਂ ਉਰੇ ਲਿਖ ਕੇ ਪਾਇਆ, doabi ਨੂੰ ਮੇਰੇ ਸਵਾਲ ਨੇ ਲਾਹਨਤ ਆ ਤੇਰੇ ਵਰਗੇ ਬੰਦਿਆਂ ਦੇ ਉੱਤੇ। ਲਾਹਨਤ ਇਸ ਕਰਕੇ ਕਿਉਂਕਿ ਤੁਸੀਂ ਸਿਰਫ ਨਾਂ ਵਰਤ ਕੇ ਆਪਣੇ ਪੇਜ ਚਲਾਉਣ ਲਈ deep sidhu ਦੇ ਤੁਸੀਂ ਮੂਹਰੇ ਆਏ ਸੀ ਨਾਂ ਲੈ ਕੇ, ਪੂਰਾ ਕੇਸ ਤੇਰੇ ਤੇ ਪਾ ਲਿਆ ਇਹਨਾਂ ਨੇ, ਦਬਾਅ ਤੈਨੂੰ ਡਰਾ ਲਿਆ ਇਹਨਾਂ ਨੇ, ਤੂੰ ਡਰ ਗਿਆ ਤਾਂ ਤੂੰ ਜਾ ਕੇ ਚੱਡਿਆਂ 'ਚ ਪੂੰਛ ਲੈ ਕੇ ਅੰਦਰ ਜਾ ਕੇ ਬਹਿ ਗਿਆ। ਹੁਣ ਹੁਣ ਜਾਂ ਤਾਂ ਸੰਗਤ ਦੇ ਵਿੱਚ ਆ ਕੇ ਜਵਾਬ ਦਈਂ ਵੀ ਭਾਈ ਇਹ ਕੀ ਕੁਛ ਮੇਰੇ ਨਾਲ ਹੋਇਆ, ਜੇ ਤੇਰੇ ਕੋਲ ਕੁਛ ਪਿਆ ਨਹੀਂ। deep sidhu ਦਾ ਨਾਂ ਲੈਣਾ ਕਰ ਦੋ ਬੰਦ, ਕਿਉਂਕਿ ਤੁਸੀਂ ਉਹਦੇ ਕਾਬਲ ਬੰਦੇ ਨਹੀਂ ਸੀਗੇ। ਉਹ ਬੰਦਾ ਆਪਣੀ ਜ਼ਿੰਦਗੀ ਤੋਂ ਚਲੇ ਗਿਆ, ਲੋਕਾਂ ਨੂੰ ਜਗਾ ਕੇ ਚਲੇ ਗਿਆ, ਪਰ ਇਹ ਲੋਕ, ਮੈਂ ਪੰਜਾਬੀ 'ਚ ਮੈਂ ਫੇਰ ਸਮਝਾ ਦਿੰਦਾ, ਹੁਣ ਮੈਂ ਨਾਂ ਲੈ ਲੈ ਕੇ ਬੰਦੇ ਬਾਹਰ ਕੱਢਣੇ ਨੇ ਖੁੱਡਾਂ ਦੇ ਵਿੱਚੋਂ। ਆ ਕੇ ਸੰਗਤ ਦੇ ਮੂਹਰੇ ਸੱਚਾਈ ਰੱਖ ਲਓ। ਪਹਿਲਾ ਸਵਾਲ ਮੇਰਾ ਜਿਵੇਂ ਕਹਿ ਕੇ ਹਟਿਆ doabi ਨੂੰ, ਇਹ doabi ਆਵੇ ਬਾਹਰ ਆ ਕੇ ਗੱਲਬਾਤ ਕਰੇ, ਇਹ ਚੀਜ਼ ਸੰਗਤਾਂ ਦੇ ਵਿੱਚ ਲੈ ਕੇ ਰੱਖੇ। ਸੋ ਇੰਨੀ ਕੁ ਇੱਕ ਬੇਨਤੀ ਕਰਨੀ ਸੀ, ਜ਼ਰੂਰ ਗਾਹਾਂ ਵਾਲੀ ਲਾਈਵ ਬਣਾਵਾਂਗੇ ਆਪਾਂ ਸਬੂਤਾਂ ਦੇ ਨਾਲ, ਜਿਹੜੀ ਇਹਨੇ ਇੰਟਰਵਿਊ ਕੀਤੀ ਸੀਗੀ, ਜਿਹਦੇ ਵਿੱਚ ਤਕਰੀਬਨ ਸਾਰੇ ਇੰਟਰਵਿਊ ਦੇਖੀ ਹੋਣੀ, ਜਿੱਥੇ doabi ਬੈਠ ਕੇ ਕਹਿ ਰਿਹਾ ਅੰਮ੍ਰਿਤਪਾਲ ਕਿਵੇਂ ਆ ਗਿਆ, ਕਿੰਨੇ ਵਜੇ ਪਹੁੰਚਿਆ, ਏਅਰਪੋਰਟ ਤੇ ਕੌਣ ਚੱਕਣ ਗਿਆ ਸੀ, ਉਸ ਤੋਂ ਬਾਅਦ ਜਿੱਥੇ ਜੋ ਵਾਰਸ ਦੇ ਜਥੇ ਪੰਜਾਬ ਦੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਪੇਜ ਦੇ ਉੱਤੇ ਅੰਮ੍ਰਿਤਪਾਲ ਦੀ ਐਂਟਰੀ ਕਿਵੇਂ ਹੋ ਗਈ, ਇਹ ਸਾਰੇ ਸਵਾਲ ਨੇ। ਜੇ ਤੁਹਾਡੇ ਕੋਲ ਕੁਝ ਪਿਆ ਨਾ, ਆ ਕੇ ਸੰਗਤ ਦੇ ਵਿੱਚ ਰੱਖ ਦਿਓ, ਨਹੀਂ ਆਪਣੇ ਆਪ ਨੂੰ ਸਿੱਖ ਕਹਿਣਾ ਬੰਦ ਕਰ ਦਿਓ। ਦੂਜੀ ਗੱਲ, ਆਪਣੇ ਆਪ ਨੂੰ deep sidhu ਦੇ ਸਪੋਰਟਰ ਕਹਿਣਾ ਬੰਦ ਕਰ ਦਿਓ, ਕਿਉਂਕਿ ਤੁਹਾਡੀਆਂ ਰੋਟੀਆਂ deep sidhu ਚਲਾ ਗਿਆ, ਹੋਰ ਤੁਸੀਂ ਚੱਲਣ ਵਾਲੇ ਹੈ ਨਹੀਂ ਸੀਗੇ। ਜੇ ਹੁਣ ਤੂੰ ਹੈਗਾ ਕਿਸੇ ਅਣਖੀ ਬੰਦੇ ਦਾ ਨਾ, ਤਾਂ ਸਾਨੂੰ ਜਵਾਬ ਜ਼ਰੂਰ ਦੇ ਦੀ ਚੀਜ਼ ਦਾ। ਚੰਗਾ, ਸਤਿ ਸ੍ਰੀ ਅਕਾਲ ਜੀ, ਗਾਹਾਂ ਵਾਲੀ ਵੀਡੀਓ 'ਚ ਮਿਲਦੇ ਆ।